ਕਰਵਾ ਕੇ ਜ਼ਿੰਮੇਵਾਰੀ ਲੈਣ ਵਾਲੇ ਹੈਪੀ ਪਾਸੀਆ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ ਅਤੇ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਜਲਦ ਹੀ ਭਾਰਤ ਜਿਹੜਾ ਲਿਆਂਦਾ ਜਾ ਰਿਹਾ ਹੈ ਹੈਪੀ ਪਾਸੀਆ। ਤਾਂ ਜਾਣਕਾਰੀ ਮਿਲ ਰਹੀ ਹੈ ਕਿ F B I ਨੇ ਭਾਰਤ ਨੂੰ ਸੌਂਪਿਆ ਸੌਂਪ ਦਿੱਤਾ ਹੈ ਹੈਪੀ ਪਾਸੀਆ। ਤਾਂ ਬੀਤੇ ਦਿਨੀ ਦੇਖਿਆ ਗਿਆ ਕਿ ਕਿਸ ਤਰੀਕੇ ਨਾਲ ਲਗਾਤਾਰ ਹਮਲੇ ਤੇ ਹਮਲੇ ਹੋਏ ਪੰਜਾਬ ਵਿੱਚ, ਇੱਕ ਤੋਂ ਬਾਅਦ ਇੱਕ ਗ੍ਰਨੇਡ ਹਮਲਾ ਹੋਇਆ, ਜਿਸ ਦੀ ਸਿੱਧੀ ਤੇ ਸਿੱਧੀ ਜ਼ਿੰਮੇਵਾਰੀ ਹੈਪੀ ਪਾਸੀਆ ਦੇ ਗਰੁੱਪ ਵੱਲੋਂ ਲਈ ਗਈ। ਤਾਂ ਉਸੇ ਦੇ ਚੱਲਦਿਆਂ ਵੱਡੀ ਕਾਰਵਾਈ ਹੈ ਜਿਹੜੀ ਉਹ ਐਨ ਆਈ ਏ ਵੱਲੋਂ ਕੀਤੀ ਜਾ ਰਹੀ ਸੀ ਅਤੇ ਗ੍ਰਿਫਤਾਰੀ ਨੂੰ ਲੈ ਕੇ ਵੱਖ-ਵੱਖ ਕਦਮ ਚੁੱਕੇ ਜਾ ਰਹੇ ਸੀ। ਤਾਂ ਇਸੇ ਦੇ ਚੱਲਦਿਆਂ ਬੀਤੇ ਅਠਾਰਾਂ ਅਪ੍ਰੈਲ ਨੂੰ ਜਦੋਂ F B I ਵੱਲੋਂ ਹੈਪੀ ਪਾਸੀਆ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਤਾਂ ਉਸ ਸਮੇਂ ਤੋਂ ਹੀ ਲਗਾਤਾਰ ਭਾਰਤੀ ਏਜੰਸੀਆਂ ਕੋਸ਼ਿਸ਼ ਕਰ ਰਹੀਆਂ ਸੀ ਕਿ ਹੈਪੀ ਪਾਸੀਆ ਨੂੰ ਜਲਦ ਹੀ ਭਾਰਤ ਲਿਆਂਦਾ ਜਾਵੇ ਅਤੇ ਜੋ ਹਮਲੇ ਹੋਏ ਨੇ ਉਹਨਾਂ ਬਾਰੇ ਜਾਂਚ ਪੜਤਾਲ ਕੀਤੀ ਜਾਵੇ ਤੇ ਉਸ ਤੇ ਇੱਕ ਤੋਂ ਬਾਅਦ ਇੱਕ ਐਕਸ਼ਨ ਹੋਵੇ। ਇੱਥੋਂ ਤੱਕ ਕਿ ਭਾਰਤੀ ਏਜੰਸੀ ਐਨ ਆਈ ਏ ਨੇ ਪੰਜ ਲੱਖ ਤੱਕ ਦਾ ਇਨਾਮ ਆ ਜਿਹੜਾ ਹੈਪੀ ਪਾਸੀਆ ਤੇ ਰੱਖਿਆ ਹੋਇਆ ਹੈ। ਤਾਂ ਉਧਰ ਹੁਣ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਂਝੀ ਕਰ ਰਹੇ ਹਾਂ ਕਿ ਹੈਪੀ ਪਾਸੀਆ ਉਸ ਨੂੰ ਭਾਰਤ ਨੂੰ ਸੌਂਪ ਦਿੱਤਾ ਗਿਆ F B I ਵੱਲੋਂ। F B I ਨੇ ਬੀਤੇ ਸਮੇਂ ਹੀ ਗ੍ਰਿਫਤਾਰ ਕੀਤਾ ਸੀ ਹੈਪੀ ਪਾਸੀਆ। ਤਾਂ ਲਗਾਤਾਰ ਗ੍ਰਨੇਡ ਹਮਲੇ ਜਿਹੜੇ ਪੰਜਾਬ ਵਿੱਚ ਸਾਹਮਣੇ ਆਏ ਸੀ ਤੇ ਲਗਾਤਾਰ ਕਦੇ ਕਿਸੇ ਲੀਡਰ ਦੇ ਘਰ ਤੇ, ਕਦੇ ਪੁਲਿਸ ਮੁਲਾਜ਼ਮ ਦੇ ਘਰ ਤੇ ਅਤੇ ਕਦੇ ਪੁਲਿਸ ਚੌਂਕੀ ਤੇ ਹਮਲੇ ਹੋ ਰਹੇ ਸੀ। ਤਾਂ ਇਹਨਾਂ ਹਮਲਿਆਂ ਦੀ ਸਿੱਧੀ ਤੇ ਸਿੱਧੀ ਜ਼ਿੰਮੇਵਾਰੀ ਹੈਪੀ ਪਾਸੀਆ ਵੱਲੋਂ ਲਈ ਜਾਂਦੀ ਸੀ ਤੇ ਉੱਥੇ ਹੀ ਕਈ ਹਮਲਾ ਕਰਨ ਵਾਲਿਆਂ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਵੀ ਕਰ ਲਿਆ ਸੀ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਮਨੋਰੰਜਨ ਕਾਲੀਆ ਬੀਜੇਪੀ ਲੀਡਰ ਦੇ ਘਰ ਤੇ ਜਦੋਂ ਹਮਲਾ ਹੋਇਆ ਸੀ, ਤਾਂ ਉਸ ਤੋਂ ਬਾਅਦ ਪੂਰੀ ਸਿਆਸਤ ਤੱਕ ਗਰਮਾ ਗਈ ਸੀ ਕਿ ਆਖਰਕਾਰ ਕਿਸ ਤਰੀਕੇ ਨਾਲ ਹੁਣ ਪੰਜਾਬ 'ਚ ਇਹ ਮਾਹੌਲ ਸਿਰਜਿਆ ਜਾ ਰਿਹਾ ਤੇ ਹੈਪੀ ਪਾਸੀਆ ਤੇ ਕਿਉਂ ਨਹੀਂ ਵੱਡਾ ਕੋਈ ਐਕਸ਼ਨ ਹੋ ਰਿਹਾ। ਜਿਸ ਤੋਂ ਬਾਅਦ ਇਹ ਵੱਡੀ ਕਾਰਵਾਈ ਸਾਹਮਣੇ ਆਂਦੀ ਹੈ ਕਿ ਹੈਪੀ ਪਾਸੀਆ ਨੂੰ ਪੰਜਾਬ, ਖਾਸ ਕਰਕੇ ਭਾਰਤ ਲਿਆਉਣ ਦੇ ਲਈ ਜਿਹੜੀ ਆ ਕੋਸ਼ਿਸ਼ ਹੁੰਦੀ ਹੈ ਤੇ ਉਸੇ ਦੇ ਚੱਲਦਿਆਂ F B I ਜਦੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਹੈਪੀ ਪਾਸੀਆ ਨੂੰ F B I ਵੱਲੋਂ ਅਠਾਰਾਂ ਅਪ੍ਰੈਲ ਨੂੰ, ਤਾਂ ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਸੀ ਭਾਰਤ ਵੱਲੋਂ ਕਿ ਜਲਦ ਹੀ ਹੈਪੀ ਪਾਸੀਆ ਨੂੰ ਭਾਰਤ ਲਿਆ ਕੇ ਪੁੱਛਗਿੱਛ ਕੀਤੀ ਜਾਵੇ। ਤਾਂ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਹੈਪੀ ਪਾਸੀਆ ਨੂੰ ਭਾਰਤ ਨੂੰ ਸੌਂਪ ਦਿੱਤਾ ਗਿਆ ਤੇ ਜਲਦ ਹੀ ਭਾਰਤ ਲਿਆਂਦਾ ਜਾਵੇਗਾ ਹੈਪੀ ਪਾਸੀਆ। ਤਾਂ ਹੈਪੀ ਪਾਸੀਆ ਲਗਾਤਾਰ ਜਿਹੜੇ ਆ ਉਹ ਗ੍ਰਨੇਡ ਹਮਲੇ ਪੰਜਾਬ ਵਿੱਚ ਕਰਵਾ ਰਿਹਾ ਸੀ, ਜਿਸ ਦੀ ਸਿੱਧੀ ਜ਼ਿੰਮੇਵਾਰੀ ਉਹਨਾਂ ਦੇ ਗਰੁੱਪ ਵੱਲੋਂ ਲਈ ਜਾ ਰਹੀ ਸੀ। ਤਾਂ ਇਸੇ ਦੇ ਚੱਲਦਿਆਂ ਹੁਣ ਲਗਾਤਾਰ ਜਿਹੜੇ ਆ ਐਕਸ਼ਨ ਵਿੱਚ ਐਕਸ਼ਨ ਮੋਡ ਵਿੱਚ ਨਜ਼ਰ ਆ ਰਹੀਆਂ ਨੇ ਭਾਰਤੀ ਏਜੰਸੀਆਂ ਤੇ ਭਾਰਤੀ ਏਜੰਸੀ ਐਨ ਆਈ ਏ ਵੱਲੋਂ ਪੰਜ ਲੱਖ ਤੱਕ ਦਾ ਇਨਾਮ ਆ ਜਿਹੜਾ ਹੈਪੀ ਪਾਸੀਆ ਤੇ ਰੱਖਿਆ ਹੋਇਆ ਸੀ। ਤਾਂ ਹੈਪੀ ਪਾਸੀਆ ਨੂੰ ਹੁਣ F B I ਨੇ ਜਿਹੜਾ ਭਾਰਤ ਨੂੰ ਸੌਂਪ ਦਿੱਤਾ। ਜੋ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲ ਰਹੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਹੈਪੀ ਪਾਸੀਆ ਨੂੰ F B I ਨੇ ਭਾਰਤ ਨੂੰ ਸੌਂਪ ਦਿੱਤਾ ਤੇ ਜਲਦ ਹੀ ਭਾਰਤ ਲਿਆਂਦਾ ਜਾਏਗਾ। ਜਿੱਥੇ ਬੀਤੇ ਦਿਨ ਹੀ ਕਈ ਗੈਂਗਸਟਰ ਜਿਹੜੇ ਆ ਉਹ ਵਿਦੇਸ਼ਾਂ ਵਿੱਚ ਬੈਠੇ ਸੀ, ਉਹਨਾਂ ਨੂੰ ਭਾਰਤ ਨੂੰ ਸੌਂਪਿਆ ਗਿਆ, ਤਾਂ ਹੁਣ ਹੈਪੀ ਪਾਸੀਆ ਨੂੰ ਵੀ ਭਾਰਤ ਨੂੰ ਸੌਂਪ ਦਿੱਤਾ ਗਿਆ ਤੇ ਜਲਦ ਹੀ ਭਾਰਤ ਲਿਆਂਦਾ ਜਾਏਗਾ ਹੈਪੀ ਪਾਸੀਆ। ਤੇ ਦੇਖਣਾ ਹੋਏਗਾ ਕਿ ਹੋਰ ਕੀ ਖੁਲਾਸੇ ਹੋਣਗੇ। ਤੇ ਜਿੱਥੇ ਇੱਕ ਪਾਸੇ ਗ੍ਰਨੇਡ ਤੇ ਗ੍ਰਨੇਡ ਹਮਲਾ ਕਰਵਾਇਆ ਗਿਆ ਹੈਪੀ ਪਾਸੀਆ ਵੱਲੋਂ ਤੇ ਸਿੱਧੀਆਂ ਜ਼ਿੰਮੇਵਾਰੀਆਂ ਉਹਨਾਂ ਦੇ ਗਰੁੱਪ ਵੱਲੋਂ ਲਈਆਂ ਗਈਆਂ, ਤਾਂ ਹੁਣ ਇਸ ਮਾਮਲੇ ਵਿੱਚ ਹੋਰ ਕੀ ਕੁਝ ਸਾਹਮਣੇ ਆਵੇਗਾ, ਉਹ ਵੀ ਦੇਖਣ ਵਾਲੀ ਗੱਲ ਹੋਏਗੀ। ਪਰ ਸੂਤਰਾਂ ਦੇ ਹਵਾਲੇ ਤੋਂ ਜੋ ਜਾਣਕਾਰੀ ਮਿਲ ਰਹੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ F B I ਨੇ ਜਿਹੜੇ ਆ ਉਹ ਭਾਰਤ ਨੂੰ ਸੌਂਪ ਦਿੱਤਾ ਹੈ ਹੈਪੀ ਪਾਸੀਆ।